ਕੱਲ੍ਹ ਦੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵਾਇਰਲ ਹੁੰਦੀਆਂ ਦੇਖ ਰਹੇ ਹੋਣਗੇ, ਲੋਕਾਂ ਦੀਆਂ ਸਟੋਰੀਆਂ ਦੇਖ ਰਹੇ ਹੋਣਗੇ, ਪੋਸਟਾਂ ਦੇਖ ਰਹੇ ਹੋਣਗੇ ਥਾਰ ਵਾਲੀ ਪੁਲਿਸ ਵਾਲੀ ਦੀ। ਜੀ ਹਾਂ ਦੋਸਤੋ, ਲੇਡੀ ਕਾਂਸਟੇਬਲ ਨੇ ਜਿਨ੍ਹਾਂ ਦੇ ਕੋਲ ਥਾਰ ਗੱਡੀ ਆ ਅਤੇ ਇਹ ਬਹੁਤ ਮੁੱਦਾ ਬਣਿਆ ਹੋਇਆ ਆ ਖਬਰਾਂ ਦੇ ਵਿੱਚ। ਤਾਂ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ, ਜਿੰਨੀਆਂ ਵੀ ਆਪਾਂ ਨੇ ਖਬਰਾਂ ਦੇਖੀਆਂ ਉਹਨਾਂ ਦੇ ਤਹਿਤ। ਤਾਂ ਗੱਲ ਇੱਦਾਂ ਆ, ਇਹਨਾਂ ਦੇ ਕੋਲ ਥਾਰ ਗੱਡੀ ਆ। ਪੁਲਿਸ ਵਾਲੀ ਦਾ ਨਾਮ ਆ ਅਮਨਦੀਪ ਕੌਰ, ਜੋ ਕਿ ਬਠਿੰਡਾ ਦੇ ਵਿੱਚ ਕਾਂਸਟੇਬਲ 'ਤੇ ਡਿਊਟੀ ਕਰਦੇ ਸੀ ਅਤੇ ਇਹਨਾਂ ਦੀ ਥਾਰ ਗੱਡੀ ਦੇ ਵਿੱਚੋਂ 17 ਗ੍ਰਾਮ ਦੱਸਿਆ ਜਾ ਰਿਹਾ ਹੀਰੋਇਨ ਬਰਾਮਦ ਹੋਈ ਆ, ਨਸ਼ਾ ਬਰਾਮਦ ਹੋਇਆ ਆ ਅਤੇ ਇਹਨਾਂ ਨੂੰ ਗ੍ਰਿਫਤ ਦੇ ਵਿੱਚ ਲੈ ਲਿੱਤਾ ਗਿਆ ਹੈ ਅਤੇ ਪੂਰੀ ਜਾਂਚ ਪੜਤਾਲ ਚੱਲ ਰਹੀ ਆ। ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਸੀ, ਤਾਂ ਸੋਚਿਆ ਤੁਹਾਡੇ ਤੱਕ ਇਸ ਇਨਫੋਰਮੇਸ਼ਨ ਨੂੰ ਸ਼ੇਅਰ ਕੀਤਾ ਜਾਵੇ। ਇਹ ਸੀ ਪੂਰੀ ਇਨਫੋਰਮੇਸ਼ਨ। ਬਾਕੀ ਹੋਰ ਵੀ ਕੋਈ ਅਪਡੇਟ ਆਉਂਦੀ ਆ, ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।